ਸਤਿ ਸ੍ਰੀ ਅਕਾਲ ਜੀ ਸੱਜਣੋ। ਜਿਵੇਂ ਕਿ ਆਪਾਂ YouTube ਤੇ ਵੀਡੀਓ ਪਾਉਣੇ ਹੁੰਨੇ ਆ ਨਵੇਂ ਨਵੇਂ ਵਿਸ਼ਿਆਂ ਤੇ, ਆਪਾਂ ਨਵੇਂ ਨਵੇਂ ਵਿਸ਼ੇ ਲੈ ਕੇ ਆਉਣੇ ਆ। ਜਿਹੜਾ ਅੱਜ ਦਾ ਵਿਸ਼ਾ ਵਾ, ਉਹ ਹੀਫਰਾਂ ਬਾਰੇ ਆ ਵੀ ਹੀਫਰਾਂ ਦੀ AI ਆਪਾਂ ਨੂੰ ਕਦੋਂ ਕਰਨੀ ਚਾਹੀਦੀ ਆ। ਜਿਹੜੀ ਹੀਫਰਾਂ ਦੀ AI ਦਾ ਟਾਈਮ ਆ, ਉਹ ਇਸ ਤਰ੍ਹਾਂ ਵਾ ਵੀ ਜਿਵੇਂ ਆਪਣੀਆਂ ਗਾਵਾਂ ਜ਼ਿਆਦਾਤਰ 10ਵੇਂ ਮਹੀਨੇ ਅਕਤੂਬਰ ਦੇ ਵਿੱਚ ਸੂੰਦੀਆਂ ਵਾ। ਜਿਹੜੀਆਂ ਅਕਤੂਬਰ ਮਹੀਨੇ ਦੇ ਵਿੱਚ ਗਾਵਾਂ ਸੂਈਆਂ ਵੀਆਂ, ਉਹ ਉਹਨਾਂ ਦੀਆਂ ਜਿਹੜੀਆਂ ਬੱਸੀਆਂ ਹੁੰਦੀਆਂ, ਉਹ ਤਕਰੀਬਨ ਅਕਤੂਬਰ ਜਾਂ ਨਵੰਬਰ ਦੇ ਵਿੱਚ AI ਦੇ ਲਾਇਕ ਹੋ ਜਾਂਦੀਆਂ। ਪਰ ਉਦੋਂ ਆਪਾਂ AI ਨਹੀਂ ਕਰਦੇ, ਖਾਸ ਕਰਕੇ ਆਪਣੇ ਫਾਰਮ ਤੇ। ਤੇ ਉਹ AI ਦਾ ਕਾਰਨ ਇਹ ਆ ਵੀ ਜਿਹੜਾ ਉਸ ਟਾਈਮ ਤੇ ਜੇ ਆਪਾਂ AI ਕਰਦੇ ਆ ਪਸ਼ੂਆਂ ਦੀ, ਉਹ ਜਾ ਕੇ ਆਪਣੀਆਂ 7ਵੇਂ 8ਵੇਂ ਮਹੀਨੇ ਸੂੰਦੀਆਂ ਵਾ। ਜਦੋਂ 7ਵੇਂ 8ਵੇਂ ਮਹੀਨੇ ਸੂੰਦੀਆਂ ਵਾ, ਉਹ ਗਰਮੀ ਦਾ ਟਾਈਮ ਹੁੰਦਾ ਵਾ, ਫਿਰ ਓਨਾ ਦੁੱਧ ਨਹੀਂ ਦੇ ਪਾਉਂਦੀਆਂ, ਨਾਲੇ ਉਨੀ ਮੈਨੇਜਮੈਂਟ ਨਹੀਂ ਗੀ ਵੀ ਆਪਾਂ ਉਹਨਾਂ ਨੂੰ ਸਾਂਭ ਸਕੀਏ। ਤੇ ਇਸ ਲਈ ਜਿਹੜੀ ਆਪਾਂ ਇਹਨਾਂ ਦੀ AI ਕਰਨੀ ਆ, ਉਹ ਅੱਧੇ ਦਸੰਬਰ ਤੋਂ ਬਾਅਦ, ਅੱਧੀ ਜਨਵਰੀ ਤੋਂ ਪਹਿਲਾਂ ਪਹਿਲਾਂ ਆਪਾਂ AI ਕਰ ਦਿੰਦੇ ਆ ਜ਼ਿਆਦਾਤਰ ਪਸ਼ੂਆਂ ਦੀ। ਪਰ ਉੱਥੇ ਵੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਆ। ਉੱਥੇ ਵੀ ਪ੍ਰੋਬਲਮ ਇਹ ਹੋ ਜਾਂਦੀ ਆ ਬਈ ਕਈ ਜਿਹੜੀਆਂ ਆਪਣੀਆਂ ਗਾਵਾਂ ਹੁੰਦੀਆਂ ਪਹਿਲੇ ਸੂਏ ਦੀਆਂ, ਉਹ ਇੱਕ ਦੋ ਵਾਰ ਰਿਪੀਟ ਕਰ ਜਾਂਦੀਆਂ, ਲੇਟ ਸੂੰਦੀਆਂ, ਜਿਵੇਂ ਜਨਵਰੀ ਫਰਵਰੀ ਵਾਲੇ ਜਿਹੜੇ ਬੱਚੇ ਹੋ ਜਾਂਦੇ ਆ ਉਦੋਂ ਗਾਵਾਂ ਦੇ, ਉਹ ਜਿਹੜੇ ਬੱਚੇ ਹੁੰਦੇ ਆ, ਉਹ ਵਜਨ ਘੱਟ ਉਹਨਾਂ ਦਾ ਰਹਿੰਦਾ ਵਾ। ਤੇ ਫਿਰ ਉਹਨਾਂ ਨੂੰ ਜਾਂ ਤਾਂ ਆਪਾਂ ਮਾਰਚ ਤੱਕ ਲੈਣੇ ਆ ਇਹਨੂੰ, ਜੇ ਨਹੀਂ ਮਾਰਚ ਤੱਕ, ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਅਲੱਗ ਕਰ ਲਈਦਾ ਬੱਚਿਆਂ ਤੋਂ, ਦੂਜੇ ਬੱਚਿਆਂ ਤੋਂ। ਉਹਨਾਂ ਨੂੰ ਫੀਡ ਵੀ, ਜਿਵੇਂ ਆਪਣੀ ਫੀਡ ਦਾ ਆਪਾਂ ਗੱਲ ਕਰਦੇ ਹੁੰਦੇ ਆ ਵੀ ਕਿੰਨੀ ਫੀਡ ਚਾਹੀਦੀ ਹੈ ਹੀਫਰ ਨੂੰ, ਫੀਡ ਦਾ ਵੀ ਇਸ ਤਰ੍ਹਾਂ ਵਾ ਗੱਲ ਬਈ ਉਹਨਾਂ ਦੀ ਫੀਡ ਥੋੜ੍ਹੀ ਜਿਹੀ ਜ਼ਿਆਦਾ ਕਰ ਦੇਣੀ। ਜਿਵੇਂ ਇਹਨਾਂ ਨੂੰ ਫੀਡ ਜ਼ਿਆਦਾ ਕਰਕੇ ਆਪਾਂ 2 ਕਿਲੋ ਫੀਡ ਪਾਈ ਦੀ ਆ ਸੁਬਾਹ ਸ਼ਾਮ ਦੀ, ਉਹਨਾਂ ਨੂੰ ਤਕਰੀਬਨ ਆਪਾਂ 3 ਕਿਲੋ ਫੀਡ ਕਰ ਦਿੰਦੇ ਹੁੰਦੇ ਆ। ਤੇ ਇਹ ਤਕਰੀਬਨ ਇਹਨਾਂ ਦੀ AI ਕਰ ਦੇਣਾ। ਜਿਵੇਂ ਇਹ ਆਪਣੀ ਬੱਸੀ ਆ 51 ਨੰਬਰ, ਤੇ ਬੜਾ ਮਤਲਬ ਕਿ ਵਧੀਆ ਵਾ। ਇਹ ਬੁੱਲ ਕ੍ਰੈਸਟ ਸੂਆ ਵਾ। ਉਹ ਦੂਜੀਆਂ ਜਿਹੜੀਆਂ ਇਹਦੇ ਨਾਲ ਦੀਆਂ ਹੀਫਰਾਂ ਸੀਗੀਆਂ, ਉਹ ਤਾਂ ਸੂ ਪਈਆਂ ਜਾਂ ਸੂ ਰਹੀਆਂ ਵਾ, ਪਰ ਇਹ ਅੱਜ ਆਪਣੀ ਜਿਹੜੀ ਤਰੀਕ ਹੋ ਗਈ 29 ਅਕਤੂਬਰ ਹੋ ਗਿਆ, ਤੇ ਇਹਨੇ ਆਪਣੀ ਨੇ ਜਾ ਕੇ ਸੂਣਾ ਵਾ ਫਰਵਰੀ ਦੇ ਵਿੱਚ, ਫਰਵਰੀ ਦੇ ਵਿੱਚ ਹਨਾ ਬੁੱਲ ਕ੍ਰਾਸਟ ਦੀ। ਇਦਾਂ ਹੀ ਉਹ ਇੱਕ ਉਹ ਆ, ਪਿਛਲੇ ਸਾਲ ਦੀਆਂ ਆਪਣੀਆਂ 12 ਹੀਫਰਾਂ ਸੀਗੀਆਂ। 12 ਹੀਫਰਾਂ ਦੇ ਵਿੱਚੋਂ ਇਹ ਦੋ ਹੀਫਰਾਂ ਵਾ, ਇਹ ਪ੍ਰੈਗਨੈਂਟ ਆ, ਇੱਕ ਉਹ ਆ, ਉਹ ਥੋੜ੍ਹਾ ਜਿਹਾ ਦੋ ਤਿੰਨ ਗੇੜ ਕਰ ਗਈ। ਉਹ ਸਨੋਮੈਨ ਦੀ ਆ, ABS ਦਾ ਜਿਹੜਾ ਆਪਣਾ ਸਨੋਮੈਨ ਆ ਬੁੱਲ ਆ, ਉਹਦੀ ਆ ਉਹ। ਤੇ ਬਾਕੀ ਜਿਵੇਂ ਉਹ ਆਪਣੀਆਂ ਬੈਠੀਆਂ ਵਾ ਹੀਫਰਾਂ ਜਿੰਨੀਆਂ ਆਹ ਤਿੰਨ ਤਿੰਨ ਉਹ ਬੈਠੀਆਂ ਵਾ, ਇਹ ਹੈਗੀਆਂ ਨਿਊਮੈਨ ਦੀਆਂ, ਵਰਲਡ ਵਾਈਡ ਦੇ ਨਿਊਮੈਨ ਦੀਆਂ ਵਾ, 56 ਨੰਬਰ, 53 ਨੰਬਰ, ਇੱਕ ਇਹ ਬੈਠੀ ਆ। ਇਹਨਾਂ ਦੀਆਂ ਮਾਵਾਂ ਦੇ ਰਿਕਾਰਡ ਵੀ ਬਹੁਤ ਸੋਹਣੇ ਆ।
ਇੱਕ ਇਹ ਸਾਰੀਆਂ ਆਪਣੀਆਂ ਨਿਊ ਮੈਨ ਦੀਆਂ ਵੱਛੀਆਂ, 60 ਨੰਬਰ ਹੋ ਗਈ ਨਿਊ ਮੈਨ ਦੀਆਂ। ਇਹ ਆਪਣੀਆਂ ਇਹਨਾਂ ਦੀ ਜਿਹੜੀ AI ਆ, ਜਿਵੇਂ ਉਹ ਦੋ ਆ, ਉਹਨਾਂ ਦੀ AI ਤਾਂ ਤਕਰੀਬਨ ਆਪਾਂ ਇਹਦੀ ਤਾਂ ਹੋਈ ਗਈ, ਇਹ ਤਾਂ ਫਰਵਰੀ ਵਿੱਚ ਸੂਣੀ ਆ। ਤੇ ਜਿਹੜੀ ਉਹ ਆ, ਉਹਦੀ ਇੱਕ ਦੋ ਵਾਰਾਂ ਕੀਤੀ ਆ, ਉਦੋਂ ਛੋਟੀ ਸੀਗੀ, ਉਸ ਤੋਂ ਬਾਅਦ ਇਹ ਤਾਂ ਸੜਤਾ, ਹੁਣ ਇਹਦੀ AI ਕਰਾਂਗੇ ਜਿਹੜੀ ਸਨੋਮੈਨ ਦੀ ਆ। ਤੇ ਬਾਕੀ ਸਾਰੀਆਂ ਦੀ AI ਆਪਣੀ ਜਿਹੜੀ ਹੋ ਜਾਣੀ ਆ, ਉਹ ਆਪਾਂ ਜਨਵਰੀ ਦੇ ਵਿੱਚ, ਅੱਧੀ ਜਨਵਰੀ ਦੇ ਵਿੱਚ ਗੇੜ 'ਚ ਆਪਾਂ ਕਰ ਦਾਂਗੇ ਜਾਂ ਜਨਵਰੀ ਦੇ ਸ਼ੁਰੂ 'ਚ ਕਰ ਦਾਂਗੇ। ਤੇ ਇਹਦੇ ਵਿੱਚ ਵੀ ਹੈਗੀਆਂ ਵਾ, ਜਿਵੇਂ ਐਤਕੀਂ ਜਿਹੜੀਆਂ ਜਨਵਰੀ ਸੂਈਆਂ, ਜਿਵੇਂ ਆਹ ਵੱਛੀ ਹੋ ਗਈ 63 ਨੰਬਰ, ਤੇ ਦੋ ਹੋਰ ਆ, ਇੱਕ 58 ਨੰਬਰ ਹੋ ਗਈ ਉਧਰ। ਜਿਹੜੀ ਇਹ ਵੱਛੀਆਂ ਵਾ, ਇਹ ਗਾਵਾਂ ਲੇਟ ਸੂਈਆਂ ਸੀਗੀਆਂ। ਇਹ ਫੇਰ ਇਹਨਾਂ ਨੂੰ ਆਪਾਂ ਚਾਹੇ ਤਾਂ ਇਹਨਾਂ ਨੂੰ ਹੁਣ ਅਲੱਗ ਕਰਕੇ ਇਹਨਾਂ ਦੀ ਖੁਰਾਕ ਵਧਾਵਾਂਗੇ, ਨਹੀਂ ਇਹਨਾਂ ਨੂੰ ਆਪਾਂ ਮਾਰਚ ਤੱਕ ਲੈ ਜਾਵਾਂਗੇ, ਇਹਨਾਂ ਦੀ AI ਆਪਾਂ ਮਾਰਚ ਤੱਕ ਕਰਾਂਗੇ। ਤੇ ਆਪਾਂ ਨੂੰ ਸਾਰਿਆਂ ਨਾਲੋਂ ਵਧੀਆ ਇਹੀ ਆ ਜਿਹੜਾ ਦੁੱਧ ਪਾਉਣ ਦਾ ਤਰੀਕਾ ਜਿਹੜੀਆਂ ਹੀਫਰਾਂ ਤੇ। ਦੇਖੋ, ਗਾਵਾਂ ਆਪਣੇ ਕੋਲੇ ਜਿੰਨੀਆਂ ਹੁਣ ਗਾਵਾਂ ਸੂਣਗੀਆਂ, ਉਹ ਦੋ ਹੀਟਾਂ ਕੱਢ ਜਾਣ, ਤਿੰਨ ਹੀਟਾਂ ਕੱਢ ਜਾਣ, ਉਹਨਾਂ ਦੀ ਜਿਹੜੀ AI ਆਪਾਂ ਹਜੇ ਨਹੀਂ ਕਰਦੇ, ਉਹਨਾਂ ਦੀ ਵੀ AI ਆਪਾਂ ਜਾ ਕੇ ਜਨਵਰੀ 'ਚ ਹੀ ਕਰਨੀ ਆ। ਪਰ ਉਹਨਾਂ ਦੇ ਵਿੱਚ ਬਹੁਤ ਸਾਰੇ ਚਾਂਸ ਹੁੰਦੇ ਆ। ਕਈ ਵਾਰਾਂ ਜਿਵੇਂ 10 ਆਪਾਂ ਗਾਵਾਂ ਦੇ ਭਰੀ AI ਕੀਤੀ ਗਾਵਾਂ ਦੀ 10ਾਂ ਦੀ, ਕਈ ਵਾਰ ਉਹਨਾਂ ਚੋਂ 6 ਰਹਿ ਗਈਆਂ ਜਾਂ 7 ਰਹਿ ਗਈਆਂ, ਉਹ ਗਾਵਾਂ ਦੇ ਜ਼ਿਆਦਾ ਚਾਂਸ ਹੁੰਦੇ, ਕਈ ਵਾਰ ਗੇੜ ਕਰ ਜਾਂਦੀਆਂ ਗਾਵਾਂ। ਪਰ ਇੱਥੇ ਆਪਾਂ ਨੂੰ ਦੁੱਧ ਲੈਣ ਦਾ ਬਹੁਤ ਵਧੀਆ ਤਰੀਕਾ ਵੀ ਆਪਾਂ ਨੂੰ ਪਤਾ ਵੀ 10ਵੇਂ ਮਹੀਨੇ ਆਪਾਂ ਨੂੰ ਜ਼ਿਆਦਾ ਗਾਵਾਂ ਸੂਣ। ਮੰਨ ਲਾ ਗੱਲ ਵੀ ਆਪਣੇ ਕੋਲੇ 10 ਗਾਵਾਂ ਵਾ, ਆਪਾਂ ਵੈਸੇ ਐਗਜ਼ਾਮਪਲ ਦੇ ਰਹੇ ਹਾਂ, 10 ਗਾਵਾਂ ਵਾ ਆਪਣੇ ਕੋਲੇ ਤੇ ਆਪਣੇ ਕੋਲੇ ਅੱਠ ਹੀਫਰਾਂ ਵਾ। ਮੰਨ ਲਓ ਗੱਲ, 10ਾਂ ਗਾਵਾਂ ਦੇ ਵਿੱਚ 10 ਗਾਵਾਂ ਦੀਆਂ 10 ਗਾਵਾਂ ਆਪਣੀਆਂ ਸੂਈਆਂ ਵੀਆਂ, ਉਹ 10ਾਂ ਦੇ ਆਪਾਂ ਟੀਕੇ ਭਰੇ, ਉਹਨਾਂ ਚੋਂ 6 ਰਹਿ ਗਈਆਂ ਅਗਲੀ ਏਰ ਨੂੰ। ਤੇ ਇਹਨਾਂ ਦੇ ਆਪਾਂ 10ਾਂ ਦੇ ਟੀਕੇ ਭਰੇ, ਇਹਨਾਂ ਦੇ ਵਿੱਚੋਂ ਜ਼ਿਆਦਾ ਚਾਂਸ ਆ ਵੀ ਨੌ ਗੱਭਣ ਰਹਿਣਗੀਆਂ ਹੀ ਰਹਿਣਗੀਆਂ। ਜ਼ਿਆਦਾ ਚਾਂਸ ਹੁੰਦੇ ਆ ਇਹਦੇ ਬਈ 90%, 99% ਜਿਹੜੀਆਂ ਹੀਫਰਾਂ ਇਹ ਘੱਟ ਗੇੜ ਕਰਦੀਆਂ, ਇਹ ਰਹਿ ਜਾਂਦੀਆਂ। ਤੇ ਅਗਲੇ ਸੂਏ ਨੂੰ ਆਪਣੀਆਂ ਜਿਹੜੀਆਂ 10ਵੇਂ ਮਹੀਨੇ ਅਕਤੂਬਰ ਦੇ ਵਿੱਚ ਦੁੱਧ ਪਾਉਣ ਵਾਲੀਆਂ ਹੋਣਗੀਆਂ, ਉਹ 15 ਤੋਂ 17 ਗਾਵਾਂ ਆਪਣੇ ਕੋਲੇ ਹੋਣਗੀਆਂ। ਸੋ ਜਿਹੜੀ AI ਜਿਹੜੀ ਆਪਾਂ ਕਰਦੇ ਆ, ਉਹ ਇਹੀ ਆ ਬਈ ਆਪਾਂ ਇਹਨਾਂ ਦੀ AI ਜਾ ਕੇ ਅੱਧੀ ਜਨਵਰੀ 'ਚ ਕਰਦੇ ਆ, ਫੇਰ ਉਹਨਾਂ ਦਾ ਦੇਖ ਲਈਦਾ ਵੀ ਪਸ਼ੂਆਂ ਦੇ ਅਲੱਗ ਕਰ ਦਈਦੇ, ਜਿਹੜੇ ਬੱਚੇ ਛੋਟੇ ਆ, ਜਿਹੜੇ ਜਨਵਰੀ 'ਚ ਗਾਵਾਂ ਸੂਈਆਂ ਵੀਆਂ, ਉਹਨਾਂ ਨੂੰ ਅਲੱਗ ਕਰਕੇ ਥੋੜ੍ਹੀ ਜਿਹੀ ਖੁਰਾਕ ਵਧਾ ਦੇਣੀ ਆ। ਜੇ ਤਾਂ ਉਹਨਾਂ ਦਾ ਵਜਨ ਹੁੰਦਾ ਹੋਇਆ ਜਨਵਰੀ ਤੱਕ, ਹੁਣ ਕੋਸ਼ਿਸ਼ ਕਰਨੀ ਆ ਪੂਰੀ ਵੀ ਵਜਨ ਹੋ ਜਾਵੇ, ਜੇ ਤਾਂ ਉਹਨਾਂ ਦਾ ਵਜਨ ਉਦੋਂ ਤਾਈਂ ਹੁੰਦਾ ਹੋਇਆ, ਫੇਰ ਤਾਂ ਆਪਾਂ ਉਹਨਾਂ ਦੀ AI ਕਰ ਦਾਂਗੇ, ਨਹੀਂ ਉਹਨਾਂ ਦੀ AI ਆਪਾਂ ਕਰਾਂਗੇ ਮਾਰਚ ਦੇ ਵਿੱਚ। ਸੋ ਅੱਜ ਦੀ ਵੀਡੀਓ ਇੰਨੀ ਆ, ਧੰਨਵਾਦ। ਤੇ ਹੋਰ ਵਿਸ਼ਿਆਂ ਤੇ ਆਪਾਂ ਵੀਡੀਓ ਨਵੀਆਂ ਨਵੀਆਂ ਲੈ ਕੇ ਆਵਾਂਗੇ।